ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਅੱਜ ਆਪਾਂ ਸਾਹਿਬ ਆਲਮ ਨੇਕ ਕਲੰਕ ਧੁਰਮਾ ਕਲਕੀ ਅਵਤਾਰ 24 ਸਾਲ ਦੇ ਚਰਨਾਂ ਵਿੱਚ 25 ਬੀਬੀ ਸ਼੍ਰੀ ਗੰਗਾ ਨਗਰ ਵਿਖੇ ਸਾਡੇ ਜੋ ਬੜੇ ਸਤਿਕਾਰਯੋਗ ਗੁਰਸਿੱਖ ਸਰਦਾਰ ਤਾਰਾ ਸਿੰਘ ਸਨ, ਉਹ ਪਾਤਸ਼ਾਹ ਦੇ ਚਰਨਾਂ ਵਿੱਚ ਸੱਚਖੰਡ ਜਾ ਵਿਰਾਜੇ ਹਨ। ਉਹਨਾਂ ਦੇ ਗ੍ਰਹਿ ਵਿਖੇ ਆਪਾਂ ਉਸ ਪੁਰਖ ਅਕਾਲ ਦੇ ਚਰਨਾਂ ਨਾਲ ਬੈਠੇ ਹਾਂ, ਚਰਨਾਂ ਵਿੱਚ ਬੈਠੇ ਹਾਂ। ਇਸ ਘਰ ਦੇ ਵਿੱਚ ਪਾਤਸ਼ਾਹ ਨੇ ਕਿੰਨੀ ਵਾਰੀ ਆਪਣੇ ਚਰਨਾਂ ਦੀ ਛੋਹ ਦਿੱਤੀ। ਤਾਰਾ ਸਿੰਘ ਦੇ ਪਿਤਾ ਮਹਾ ਸਿੰਘ, ਮਹਾ ਸਿੰਘ ਦੇ ਵੇਲੇ ਤੋਂ ਪਾਤਸ਼ਾਹ ਇੱਥੇ ਆਏ। ਇੱਕ ਘਟਨਾ ਇਸ ਤਰ੍ਹਾਂ ਹੋਈ ਕਿ ਤੁਹਾਨੂੰ ਵੀ ਹੈਰਾਨ ਕਰ ਦੇਵੇਗੀ। ਪਾਤਸ਼ਾਹ ਇੱਥੇ ਆਏ ਤੇ ਨਾਲ ਦੋ ਲਿਖਾਰੀ ਸ਼ਾਨ ਤੇ ਬੀਬੀ ਜੋਗਿੰਦਰ ਕੌਰ, ਉਹ ਇੱਥੇ ਆਏ। ਜੋ ਤਾਰਾ ਸਿੰਘ ਦੀ ਮਾਤਾ ਸੀ, ਮਹਾ ਸਿੰਘ ਦੀ ਪਤਨੀ, ਇਹਨਾਂ ਨੇ ਮੱਝਾਂ ਰੱਖੀਆਂ ਹੋਈਆਂ ਸੀ, ਧਾਰ ਚੋਂਦੀ ਸੀ। ਤਾਂ ਸ਼ਾਨ ਤੇ ਜੋਗਿੰਦਰ ਨੇ ਵੇਖੀ ਧਾਰ ਚੋਂਦੀ ਵੀ ਕਿਵੇਂ ਧਾਰ ਚੋਂਦੇ ਨੇ। ਤਾਂ ਉਹਨਾਂ ਨੇ ਕਿਹਾ, ਬੀਬੀ ਜਦੋਂ ਸਵੇਰੇ ਤੂੰ ਦੁੱਧ ਕੱਢੇਂਗੀ ਸਾਨੂੰ ਦੱਸੀਂ ਕਿਸ ਤਰ੍ਹਾਂ ਧਾਰ ਚੋਈਦੀ ਹੈ। ਤਾਂ ਉਹਨੇ ਕਿਹਾ ਠੀਕ ਹੈ। ਜਦੋਂ ਸਵੇਰੇ, ਕਿਉਂਕਿ ਉਹ ਮਹਾ ਸਿੰਘ ਦੀ ਪਤਨੀ ਤੇ ਤਾਰਾ ਸਿੰਘ ਦੀ ਮਾਂ, ਉਹ ਵਹਿਮ ਕਰਦੀ ਸੀ ਕਿ ਦੁੱਧ ਜੇ ਕਿਸੇ ਨੇ ਵੇਖ ਲਿਆ ਤਾਂ ਕਿਤੇ ਦੁੱਧ ਨੂੰ ਨਜ਼ਰ ਨਾ ਲੱਗ ਜਾਵੇ। ਤਾਂ ਉਸਨੇ ਕੀ ਕੀਤਾ ਕਿ ਜੇ ਸਵੇਰੇ ਉੱਠ ਕੇ 5 ਵਜੇ ਦੁੱਧ ਚੋਂਦੀ ਸੀ ਤਾਂ ਉਸਨੇ 4 ਵਜੇ ਹੀ ਉੱਠ ਕੇ ਸਾਰੀਆਂ ਮੱਝਾਂ ਦਾ ਦੁੱਧ ਚੋ ਲਿਆ ਤੇ ਰੱਖ ਦਿੱਤਾ ਅੰਦਰ ਸਾਂਭ ਕੇ। ਜਦੋਂ ਜੋਗਿੰਦਰ ਤੇ ਤ੍ਰਿਪਤ ਉੱਠੀਆਂ ਤੇ ਉਹਨਾਂ ਨੇ ਕਿਹਾ, ਬੀਬੀ ਅਸੀਂ ਦੁੱਧ ਚੋਣਾ ਹੈ। ਉਹ ਕਹਿੰਦੀ ਨਹੀਂ, ਦੁੱਧ ਤਾਂ ਹੁਣ ਰਾਤ ਨੂੰ ਕੱਟੇ ਕੱਟੀਏ ਖੁੱਲੀਏ ਪਤਾ ਨਹੀਂ, ਉਹ ਸਾਰੇ ਚੁੰਗ ਗਏ, ਹੁਣ ਤਾਂ ਦੁੱਧ ਹੈ ਨਹੀਂ ਮੱਝਾਂ ਥੱਲੇ। ਦੇਖੋ ਇਹ ਗੱਲ ਹੁਣ ਕੀ ਹੋ ਰਿਹਾ, ਸਤਿਗੁਰ ਉੱਥੇ ਨੇ।
ਤੇ ਸਤਿਗੁਰ ਇੱਥੋਂ ਚਲੇ ਗਏ। ਸ਼ਾਮ ਦੇ ਟਾਈਮ ਜਦੋਂ ਉਸ ਬੀਬੀ ਨੇ ਦੁੱਧ ਚੋਇਆ, ਦੁੱਧ ਦੀ ਥਾਂ ਸਾਰੀਆਂ ਮੱਝਾਂ ਦੇ ਵਿੱਚੋਂ ਖੂਨ ਆਇਆ, ਖੂਨ ਉਹਦੇ ਥਣਾਂ ਦੇ ਵਿੱਚੋਂ ਖੂਨ ਆਇਆ। ਉਹਨੇ ਸੋਚਿਆ ਵੀ ਪਤਾ ਨਹੀਂ ਮੱਝਾਂ ਨੂੰ ਕੀ ਹੋ ਗਿਆ। ਤੇ ਫਿਰ ਸਵੇਰੇ ਫੇਰ ਦੇਖਿਆ, ਫੇਰ ਖੂਨ ਆਇਆ। ਤਾਂ ਉਹ ਬੀਬੀ ਨੇ ਆਪਣਾ ਨਹੀਂ ਦੱਸਿਆ ਕਿ ਮੈਂ ਕੀ ਕੀਤਾ। ਉਹਨੇ ਮਹਾਂ ਸਿੰਘ ਨੂੰ ਕਿਹਾ ਕਿ ਵੀ ਇਹ ਦੁੱਧ ਲੈ ਕੇ ਸ਼ੀਸ਼ੀ ਦੇ ਵਿੱਚ ਪਾ ਕੇ ਤੂੰ ਜੇਠੂਵਾਲ ਜਾ ਹੁਣ ਪਾਤਸ਼ਾਹ ਕੋਲ, ਇਹ ਪਤਾ ਨਹੀਂ ਕੀ ਹੋ ਗਿਆ ਆਪਣੀਆਂ ਮੱਝਾਂ ਨੂੰ। ਤੇ ਮਹਾਂ ਸਿੰਘ ਇੱਥੋਂ ਦੁੱਧ ਲੈ ਕੇ ਪਾਤਸ਼ਾਹ ਦੇ ਚਰਨਾਂ 'ਚ ਜੇਠੂਵਾਲ ਪਹੁੰਚ ਜਾਂਦਾ। ਤੇ ਪਾਤਸ਼ਾਹ ਕਹਿੰਦੇ ਮਹਾਂ ਸਿੰਘ ਆ ਗਿਆ। ਨਾਲੇ ਇਹਦੇ ਨਾਲ, ਇਹ ਘਟਨਾ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਸਤਿਗੁਰ ਆਪਣੇ ਗੁਰਸਿੱਖ ਦਾ ਪਰਦਾ ਕਿਸ ਤਰ੍ਹਾਂ ਕੱਜ ਕੇ ਰੱਖਦਾ ਹੈ। ਤੇ ਉਹ ਕਹਿੰਦੇ ਮਹਾਂ ਸਿੰਘ ਆ ਗਿਆ। ਮਹਾਂ ਸਿੰਘ ਨੇ ਕਿਹਾ, ਪਾਤਸ਼ਾਹ ਤੁਸੀਂ ਜਦੋਂ ਆਏ ਉਸ ਤੋਂ ਬਾਅਦ ਮੱਝਾਂ ਦੇ ਦੁੱਧ ਦੀ ਥਾਂ ਥਣਾਂ ਵਿੱਚੋਂ ਖੂਨ ਆ ਰਿਹਾ ਹੈ, ਆ ਮੈਂ ਸੈਂਪਲ ਲੈ ਕੇ ਆਇਆ ਹਾਂ, ਤੁਸੀਂ ਦੇਖੋ ਕਿਸ ਤਰ੍ਹਾਂ ਦਾ ਦੁੱਧ ਹੈ। ਪਾਤਸ਼ਾਹ ਕਹਿੰਦੇ ਕੋਈ ਨਹੀਂ, ਹੁਣ ਤੂੰ ਜਦ ਚਲਿਆ ਜਾਵੇਂਗਾ ਤੇ ਦੁੱਧ ਠੀਕ ਹੋ ਜਾਵੇਗਾ। ਉਹ ਸ਼ਾਮ ਤੱਕ ਇੱਥੇ ਪਹੁੰਚਿਆ ਤੇ ਦੁੱਧ ਠੀਕ ਹੋ ਗਿਆ, ਸਵੇਰ ਨੂੰ ਬਿਲਕੁਲ ਠੀਕ ਹੋ ਗਿਆ। ਪਰ ਬੀਬੀ ਨੇ ਕੋਈ ਨਹੀਂ ਦੱਸਿਆ ਮਹਾਂ ਸਿੰਘ ਨੂੰ ਵੀ ਮੇਰੇ ਤੋਂ ਗਲਤੀ ਹੋ ਗਈ। ਤੇ ਉਹਨੇ ਕਿਹਾ ਵੀ ਗੱਲ ਕੀ ਹੋ ਗਈ? ਮਹਾਂ ਸਿੰਘ ਨੇ ਕਿਹਾ, ਜਦੋਂ ਗੱਲ ਖੋਜਦੇ ਖੋਜਦੇ ਫੇਰ ਬੀਬੀ ਬੋਲੀ ਕਿ ਮੇਰੇ ਤੋਂ ਇਸ ਤਰ੍ਹਾਂ ਦੀ ਗਲਤੀ ਹੋ ਗਈ, ਭੁੱਲ ਹੋ ਗਈ, ਤੇ ਮੈਂ ਪਾਤਸ਼ਾਹ ਕੋਲੋਂ ਭੁੱਲ ਬਖਸ਼ਾਉਣੀ ਸੀ, ਤੇ ਪਰ ਹੁਣ ਉਸਨੇ ਕਿਰਪਾ ਕਰ ਦਿੱਤੀ ਹੈ। ਅੱਗੇ ਤੋਂ ਜਦੋਂ ਇਹ ਆਉਣਗੀਆਂ ਬੀਬੀਆਂ, ਮੈਂ ਜ਼ਰੂਰ ਇਹਨਾਂ ਨੂੰ ਧਾਰ ਚੋ ਕੇ ਦਿਖਾਵਾਂਗੀ ਤੇ ਚੋਣਗੀਆਂ। ਇਹ ਦੇਖੋ, ਅਕਾਲ ਪੁਰਖ ਨੇ ਇਹ ਨਹੀਂ ਕਿਹਾ ਮਹਾਂ ਸਿੰਘ ਨੂੰ ਕਿ ਤੁਹਾਡੀ ਘਰਵਾਲੀ ਨੇ ਇਸ ਤਰ੍ਹਾਂ ਕੀਤਾ, ਉਹ ਨਹੀਂ ਖੋਲ੍ਹਿਆ, ਪਰਦਾ ਪਾ ਕੇ ਰੱਖਿਆ। ਤੇ ਉਹ ਕਹਿੰਦਾ ਜਾ ਕੇ ਦੇਖੋ ਫੇਰ ਮੱਝਾਂ ਦਾ ਦੁੱਧ ਠੀਕ ਹੋ ਜਾਵੇਗਾ। ਇਹ ਅਕਾਲ ਪੁਰਖ ਦੀ ਖੇਡ ਹੈ, ਇਹ ਕੋਈ ਸੰਤ ਸਾਧ ਦੀ ਨਹੀਂ। ਜਿਸ ਮੱਝ ਦੇ ਥਣ ਵਿੱਚੋਂ ਦੁੱਧ ਆ ਰਿਹਾ ਹੈ ਤੇ ਸ਼ਾਮ ਦੇ ਟਾਈਮ ਖੂਨ ਆ ਜਾਵੇ, ਦੱਸੋ ਕਿਸ ਤਰ੍ਹਾਂ ਆ ਗਿਆ? ਕੋਈ ਮੈਡੀਕਲ ਸਾਇੰਸ ਦੱਸ ਦੇਵੇ ਵੀ ਹਾਂ ਇਹ ਇਸ ਤਰ੍ਹਾਂ ਹੋ ਸਕਦਾ ਹੈ, ਜਾਂ ਕੋਈ ਹੋਰ ਦੱਸ ਦੇਵੇ। ਇਹ ਅਕਾਲ ਪੁਰਖ ਹੈ, ਇਹ ਸਭ ਕੁਝ ਕਰ ਸਕਦਾ ਹੈ, ਹਰ ਕਣ ਵਿੱਚ ਰਚਿਆ ਹੋਇਆ ਹੈ। ਤੇ ਇਸਨੇ ਆਪਣਾ ਉਹ ਪ੍ਰਗਟਾਵਾ ਇਹਨਾਂ ਸਾਰਿਆਂ ਦੇ ਅੱਗੇ ਕਰ ਦਿੱਤਾ ਕਿ ਮੈਂ ਤੁਹਾਡੇ ਦੁੱਧ ਖੂਨ ਵਾਲੇ ਨੂੰ ਚਿੱਟਾ ਵੀ ਕਰ ਦਿੰਦਾ। ਇਸੇ ਤਰ੍ਹਾਂ ਸਾਹਿਬ ਸੱਚੇ ਪਾਤਸ਼ਾਹ ਜਦੋਂ ਇੱਥੇ ਆਏ ਫੇਰ, ਤੇ ਇੱਥੇ ਇੱਕ ਗੁਰਸਿੱਖ, ਇੱਥੇ ਗੁਰਦੁਆਰਾ ਵੀ ਬਣਿਆ ਹੋਇਆ ਪਿੱਛੇ ਦੇਖੋ, ਇੱਥੇ ਗ੍ਰੰਥੀ ਕਹਿੰਦਾ ਤੁਹਾਡੇ ਘਰੇ ਜੋ ਸਤਿਗੁਰ ਆਉਂਦੇ ਹਨ ਤੁਹਾਡੇ, ਉਹ ਆਪਣੇ ਆਪ ਨੂੰ ਨੇਕਲੰਕ ਕਹਿੰਦੇ ਹਨ, ਕਲਕੀ ਅਵਤਾਰ ਕਹਿੰਦੇ ਹਨ, ਤੇ ਜਦੋਂ ਆਉਣ ਤੇ ਸਾਨੂੰ ਮਿਲਾਇਓ। ਤੇ ਜਦੋਂ ਪਾਤਸ਼ਾਹ ਆ ਗਏ ਤਾਂ ਤਾਰਾ ਸਿੰਘ ਸੀ ਉਸ ਵੇਲੇ, ਤਾਰਾ ਸਿੰਘ ਨੇ ਉਸ ਨੂੰ ਕਿਹਾ ਵੀ ਅੱਜ ਆ ਜਾ, ਸਾਡੇ ਸਤਿਗੁਰ ਆਏ ਨੇ। ਉਹ ਸਜ ਧਜ ਕੇ ਪੂਰਾ ਐਨ ਪਾ ਕੇ ਬਾਣਾ, ਆਪਣੀ ਕਿਰਪਾਨ ਪਾ ਕੇ ਤੇ ਸਜ ਧਜ ਕੇ ਪਾਤਸ਼ਾਹ ਦੇ ਚਰਨਾਂ 'ਚ ਆਇਆ।
ਇਹ ਗੱਲ ਤਾਰਾ ਸਿੰਘ ਦੱਸਣੀ ਮੈਨੂੰ ਭੁੱਲ ਗਿਆ ਕਿ ਉਸਨੇ ਨਮਸਕਾਰ ਕੀਤੀ ਜਾਂ ਨਹੀਂ, ਇਹ ਨਹੀਂ ਪਤਾ। ਉਸਨੇ ਆ ਕੇ, ਪਾਤਸ਼ਾਹ ਹਰਬਾਣੀ ਦਾ ਵਿਹਾਰ ਚੱਲ ਰਿਹਾ ਹੈ, ਮਹਾ ਸਿੰਘ ਦੇ ਗ੍ਰਹਿ ਉਸ ਵੇਲੇ ਲਿਖਿਆ ਹੈ, ਤੇ ਜਦੋਂ ਹਰਬਾਣੀ ਦਾ ਵਿਹਾਰ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਪਾਤਸ਼ਾਹ ਕਹਿੰਦੇ ਹਨ, ਕਿਸੇ ਨੂੰ ਕੋਈ ਸ਼ੱਕ, ਕੋਈ ਪ੍ਰਸ਼ਨ ਕਰਨਾ ਹੈ ਕਿਸੇ ਨੇ? ਤਾਂ ਉਹ ਉੱਠਿਆ ਤੇ ਉਹ ਕਹਿੰਦਾ ਕਿ ਪਾਤਸ਼ਾਹ, ਮੈਂ ਇੱਕ ਪ੍ਰਸ਼ਨ ਕਰਨਾ ਹੈ, ਮੈਂ ਇਹ ਪੁੱਛਣਾ ਚਾਹੁੰਦਾ ਹਾਂ ਗੋਬਿੰਦ ਦਾ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ ਹੈ? ਤੇ ਉਹ ਪਾ ਕੇ ਆਇਆ ਸੀ ਬਾਣਾ, ਤੇ ਆਪਾਂ ਤਾਂ ਬੈਠੇ ਹਾਂ ਸਿੱਧੇ ਸਾਦੇ ਚਿੱਟੇ ਕੱਪੜੇ ਪਾ ਕੇ। ਉਹਨੇ ਕਿਹਾ, ਮੈਂ ਹੀ ਸਿੱਖ ਹਾਂ, ਇਹ ਤਾਂ ਕਿਹੜੇ ਸਿੱਖ ਨੇ, ਇਹ ਤਾਂ ਊਂ ਹੀ ਬੈਠੇ ਨੇ ਕੋਝੇ ਕਮਲੇ ਜੇ। ਤੇ ਪਾਤਸ਼ਾਹ ਨੇ ਹਰਬਾਣੀ ਲਿਖਾਈ, ਉਹ ਕੱਲ੍ਹ ਨੂੰ ਜੇ ਟਾਈਮ ਮਿਲਿਆ ਤੁਹਾਡੇ ਨਾਲ ਸਾਂਝੀ ਕਰਾਂਗੇ, ਹੁਣ ਥੋੜ੍ਹਾ ਸਾਰਾਂਸ਼ ਹੀ ਦੱਸਣਾ ਹੈ ਤੁਹਾਡੇ ਨਾਲ। ਤੇ ਹਰਬਾਣੀ ਲਿਖਾਉਂਦੇ ਲਿਖਾਉਂਦੇ ਪਾਤਸ਼ਾਹ ਦੱਸਦੇ ਕਿ ਗੋਬਿੰਦ ਦਾ ਸਿੱਖ ਇਸ ਤਰ੍ਹਾਂ ਹੋਣਾ ਚਾਹੀਦਾ, ਗੋਬਿੰਦ ਦਾ ਸਿੱਖ ਹਰ ਵੇਲੇ ਗੋਬਿੰਦ ਦੇ ਚਰਨਾਂ 'ਚ ਧਿਆਨ ਰੱਖੇ, ਗੋਬਿੰਦ ਦਾ ਸਿੱਖ ਗੋਬਿੰਦ ਨੂੰ ਆਪਣਾ ਪਿਤਾ ਮੰਨ ਕੇ ਉਸਦੇ ਚਰਨਾਂ 'ਚ ਨਿਮਰਤਾ ਨਾਲ ਆਪਣਾ ਨਿਵਾਸ ਮੰਗੇ, ਆਪਣੀ ਆਤਮਾ ਤੋਂ ਕਹੇ ਕਿ ਪਾਤਸ਼ਾਹ ਮੇਰੇ ਸੀਸ ਤੇ ਵੀ ਵਾਸਤੇ ਮੇਰੀ ਆਤਮਾ ਨੂੰ ਆਪਣੇ ਚਰਨਾਂ ਨਾਲ ਜੋੜ। ਇਸ ਤਰ੍ਹਾਂ ਡੈਫੀਨੇਸ਼ਨ ਦਿੰਦੇ ਗਏ। ਅਖੀਰ ਤੇ ਜਾ ਕੇ ਕੀ ਕਿਹਾ, ਤੂੰ ਤਾਂ ਅਜੇ ਗੋਬਿੰਦ ਦਾ ਸਿੱਖ ਵੀ ਨਹੀਂ ਬਣਿਆ, ਕਿਉਂਕਿ ਉਹ ਬੜਾ ਮਾਨ ਸਤਿਕਾਰ ਨਾਲ, ਮੈਂ ਆਹ ਪਾਇਆ ਹੋਇਆ, ਮੈਂ ਆਹ ਪਾਇਆ ਹੋਇਆ। ਉਹ ਪਾਤਸ਼ਾਹ ਕਹਿੰਦੇ, ਤੂੰ ਤਾਂ ਅਜੇ ਗੋਬਿੰਦ ਦਾ ਸਿੱਖ ਵੀ ਨਹੀਂ ਬਣਿਆ, ਤੇਰੇ ਪਿਛਲੇ 9 ਜਨਮ ਇਸ ਤਰ੍ਹਾਂ ਹੀ ਚਲੇ ਗਏ, ਤੇ ਤੂੰ ਅਨੰਦਪੁਰ ਸਾਹਿਬ ਰਹਿੰਦਾ ਸੀ, ਉੱਥੇ ਤੂੰ ਭੰਗ ਪੀਂਦਾ ਸੀ ਘੋਟ ਘੋਟ ਕੇ, ਇੱਕ ਦਿਨ ਤੈਨੂੰ ਭੰਗ ਚੜ੍ਹ ਗਈ, ਮੈਂ ਸ਼ਬਦ ਦਾ ਵਿੱਚ ਹੁਲਾਰਾ ਦਿੱਤਾ ਤੇ ਤੂੰ ਜਾ ਕੇ ਆਪਣੇ ਘਰ ਦਾ, ਆਪਣੇ ਬਾਪ ਦਾ ਬਣਿਆ ਬਣਾਇਆ ਘਰ ਢਾਹ ਦਿੱਤਾ। ਇਹ ਦੱਸਿਆ ਵੀ ਤੂੰ ਅਜੇ ਸਿੱਖ ਵੀ ਨਹੀਂ ਬਣਿਆ। ਸੋ ਮੇਰੇ ਵੀਰੋ, ਇਹ ਪੁਰਖ ਅਕਾਲ ਸੀ ਜੋ ਖੂਨ ਵਾਲੇ ਦੁੱਧ ਨੂੰ ਚਿੱਟਾ ਕਰ ਸਕਦਾ ਹੈ ਤੇ ਸਾਰੇ ਸਿੱਖਾਂ ਨੂੰ ਸਮਝਾ ਸਕਦਾ ਹੈ। ਹੁਣ ਤੁਹਾਡੇ ਨਾਲ ਹਰਬਾਣੀ ਥੋੜ੍ਹੀ ਜਿਹੀ ਸਾਂਝੀ ਕਰਦੇ ਹਾਂ। ਪਾਤਸ਼ਾਹ ਜੰਡਿਆਲਾ ਗੁਰੂ ਗਏ, ਉੱਥੇ ਪ੍ਰੀਤਮ ਸਿੰਘ ਦੇ ਗ੍ਰਹਿ, ਉੱਥੇ ਇਕੱਠ ਕੀਤਾ ਪੂਰਾ। ਪਾਤਸ਼ਾਹ ਨੇ ਕਹਿਤਾ ਪ੍ਰੀਤਮ ਸਿੰਘ ਨੂੰ ਕਿ ਸਾਰੇ ਜਿਹੜੇ ਤੇਰੇ ਹੈਗੇ ਆਲੇ ਦੁਆਲੇ ਸਾਰਿਆਂ ਨੂੰ ਬੁਲਾ ਲਾ ਅੱਜ। ਤੇ ਉੱਥੇ ਪਾਤਸ਼ਾਹ ਨੇ ਬਾਣੀ ਦਾ ਵਿਹਾਰ ਕੀਤਾ, ਥੋੜ੍ਹਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਉੱਥੇ ਪਾਤਸ਼ਾਹ ਕੀ ਕਿਹਾ, ਹਰ ਸੰਗਤ ਖੋਲੋ ਆਪਣਾ ਭੇਤ, ਹਰ ਸੰਗਤ ਖੋਲੋ ਆਪਣਾ ਭੇਤ, ਅਨੁਭਵ ਆਪਣੀ ਧਾਰ ਜਣਾਇਂਦਾ, ਜਿਸ ਦਾ ਮੰਗੋ ਸਾਚਾ ਹੇਤ, ਸੋ ਸਾਹਿਬ ਵੇਖ ਵਿਖਾਇਂਦਾ। ਜਿਸ ਦਾ ਸੱਚਾ ਹੇਤ ਮੰਗਦੀ ਹੈ ਦੁਨੀਆ ਵਾਲੇ ਮੰਗਦੇ, ਰੱਬਾ ਸਾਨੂੰ ਬਚਾ ਲੈ, ਸਾਨੂੰ ਆਪਣੇ ਚਰਨਾਂ ਨਾਲ ਜੋੜ, ਰੱਬਾ ਸਾਡੀ ਤਕਲੀਫ ਦੂਰ ਕਰ ਦੇ, ਸਾਡੇ ਦੁੱਖ ਦੂਰ ਕਰ ਦੇ। ਉਹਦੇ ਜਿਸ ਦਾ ਹੇਤ ਮੰਗਦੇ ਹੋ ਸੋ ਸਾਹਿਬ ਵੇਖ ਵਿਖਾਏਂਦਾ। ਵੇਖ ਵੀ ਰਿਹਾ ਹੈ ਤੇ ਆਪਣੇ ਆਪ ਨੂੰ ਵਿਖਾ ਵੀ ਰਿਹਾ ਹੈ। ਉੱਥੇ ਬੈਠਾ ਜੰਡਿਆਲਾ ਗੁਰੂ। ਅੱਗੇ ਕੀ ਕਹਿੰਦੇ ਹਨ?
ਜਿਸ ਦੇ ਪਿੱਛੇ ਗੁਰੂ ਅਰਜਨ ਸੀਸ ਪਵਾਈ ਰੇਤ, ਜਿਸ ਦੇ ਪਿੱਛੇ ਗੁਰੂ ਅਰਜਨ ਸੀਸ ਪਵਾਈ ਰੇਤ, ਸੋ ਸਤਿਗੁਰ ਆਪਣੀ ਕਾਰ ਕਮਾਏਂਦਾ। ਜਿਸ ਦੇ ਪਿੱਛੇ ਗੋਬਿੰਦ ਬੱਚੇ ਜੂਝੇ ਖੇਤ। ਅਜੀਤ ਤੇ ਜੁਝਾਰ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਜਿਸ ਦੇ ਪਿੱਛੇ ਗੋਬਿੰਦ ਬੱਚੇ ਜੂਝੇ ਖੇਤ, ਰਣ ਭੂਮੀ ਰੰਗ ਰੰਗਾਏਂਦਾ। ਜਿਸ ਦੇ ਪਿੱਛੇ ਦੱਬੇ ਨੀਹਾਂ ਹੇਠ, ਜਿਸ ਦੇ ਪਿੱਛੇ ਦੱਬੇ ਨੀਹਾਂ ਹੇਠ, ਸੋ ਮਹਲ ਅਟਲ ਇੱਕ ਰੁਸ਼ਨਾਏਂਦਾ। ਜਿਸ ਦੇ ਪਿੱਛੇ ਸੱਥਰ ਸੂਲਾਂ ਮਾਣੀ ਸੇਜ, ਸੋ ਨਾਮ ਖੰਜਰ ਇੱਕੋ ਇੱਕ ਚਮਕਾਏਂਦਾ। ਆਪਣਾ ਨਾਮ ਦਾ ਖੰਜਰ ਤੇ ਅੱਗੇ ਵੀ ਸ੍ਰਿਸ਼ਟੀ ਦਾ ਸ਼ਬਦ ਰੂਪੀ ਹੀ ਖੇਡ ਕਰਨਾ ਹੈ। ਉਸਨੇ ਨਾਮ ਦਾ ਖੰਜਰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਹੈ। ਇਸ ਲਈ ਕਹਿੰਦੇ ਹਾਂ, ਪਾਤਸ਼ਾਹ ਸੋਹੰਗ ਸ਼ਬਦ ਦੀ ਸਾਡੇ ਹੱਥ, ਸਾਨੂੰ ਕੋਈ ਮਾਰ ਨਾ ਸਕੇ। ਸ਼ਬਦ ਪੜ੍ਹਦੇ ਹਾਂ ਨਾ, ਸਾਨੂੰ ਕੋਈ ਨਾ ਸਕੇ ਮਾਰ, ਸੋਹੰਗ ਸ਼ਬਦ ਸਾਚੀ ਹੱਥ ਕਟਾਰ ਦੇ। ਸਾਡੀ ਆਵੇ ਨਾ ਕੋਈ ਹਾਰ, ਸੋਹੰਗ ਸਾਚਾ ਗਲ ਵਿੱਚ ਹਾਰ ਦੇ। ਇਹ ਇੱਥੇ ਗੱਲ ਕਰ ਰਹੇ ਹਾਂ ਪ੍ਰਭ। ਸੋ ਨਾਮ ਖੰਜਰ ਇੱਕੋ ਇੱਕ ਚਮਕਾਏਂਦਾ, ਦੋ ਜਹਾਨ ਸ੍ਰੀ ਭਗਵਾਨ, ਨੌਜਵਾਨ ਮਰਦ ਮਰਦਾਨ, ਸ਼ਬਦ ਸੁਨੇਹੜਾ ਰਿਹਾ ਭੇਜ। ਕੀ ਸ਼ਬਦ ਸੁਨੇਹੜਾ ਰਿਹਾ ਭੇਜ? ਲਿਖ ਲਿਖ ਪਾਤੀ ਹੱਥ ਨਾ ਕਿਸੇ ਫੜਾਏਂਦਾ। ਜੋਤੀ ਨੂਰ ਚਮਕੇ ਤੇਜ ਦਮਕ ਇੱਕੋ ਇੱਕ ਰਖਾਏਂਦਾ। ਜਿਸ ਦੇ ਹੁਕਮੇ ਅੰਦਰ ਨਾਨਕ ਹੱਥ ਖੂੰਡੀ ਮੋਢੇ ਧਰਿਆ ਖੇਸ। ਹੱਥ 'ਚ ਖੂੰਡੀ ਫੜ ਕੇ ਮੋਢੇ ਤੇ ਖੇਸ ਧਰ ਕੇ, ਤੇ ਇੱਕ ਜਗ੍ਹਾ ਆਇਆ ਨਾਨਕ ਪਾਤਸ਼ਾਹ ਨੇ ਹਰਬਾਣੀ 'ਚ ਲਿਖਾਇਆ ਕਿ ਨਾਨਕ ਨੇ ਮੋਢੇ, ਜਿਸ ਦੇ ਪਿੱਛੇ ਨਾਨਕ ਮੋਢੇ ਧਰੀ ਭੂਰੀ, ਦੋ ਜਹਾਨ ਵਡਿਆਏਂਦਾ। ਉਹ ਜਨ ਭਗਤ ਦੁਆਰੇ ਕਰੇ, ਜਨ ਭਗਤ ਦੁਆਰੇ ਕਰੇ ਮਜ਼ਦੂਰੀ। ਜਿਸ ਦੇ ਪਿੱਛੇ ਨਾਨਕ ਮੋਢੇ ਧਰੀ ਭੂਰੀ, ਦੋ ਜਹਾਨ ਵਡਿਆਏਂਦਾ, ਸੋ ਸਾਹਿਬ ਸਤਿਗੁਰ, ਸੋ ਸਾਹਿਬ ਸਤਿਗੁਰ ਭਗਤ ਦੁਆਰੇ ਕਰੇ ਮਜ਼ਦੂਰੀ। ਕਿਵੇਂ ਕੀਤੀ? ਜਦੋਂ ਪੰਜ ਟੋਕਰੇ ਚੁੱਕਦੇ ਸੀ ਤੁਸੀਂ, ਪੱਥਰ ਪਾਉਂਦੇ ਸੀ ਉਹਨਾਂ ਵਿੱਚ, ਉਹ ਜਾ ਕੇ ਗੇਟ ਦੇ ਕੋਲੇ ਪਾਤਸ਼ਾਹ ਲੈ ਕੇ ਜਾਂਦੇ ਸੀ। ਸੋ ਸਾਹਿਬ ਸਤਿਗੁਰ ਜਨ ਭਗਤ ਦੁਆਰੇ ਕਰੇ ਮਜ਼ਦੂਰੀ, ਆਪਣਾ ਮਾਨ ਨਾ ਕੋਈ ਰਖਾਏਂਦਾ। ਇੱਥੇ ਇਹੀ ਗੱਲ ਫੇਰ ਕਰਦੇ ਹਾਂ, ਜਿਸ ਦੇ ਹੁਕਮੇ ਅੰਦਰ ਨਾਨਕ ਹੱਥ ਖੂੰਡੀ ਮੋਢੇ ਧਰਿਆ ਖੇਸ, ਸੋ ਦੋ ਦੋ ਜਹਾਨਾਂ ਖਾਲਸ ਰੂਪ ਵਟਾਏਂਦਾ। ਕਲਯੁਗ ਅੰਤਮ ਲੱਗਣ ਨਾ ਦੇਵੇ ਠੇਸ, ਠੋਕਰ ਆਪਣੇ ਨਾਮ ਲਗਾਏਂਦਾ। ਜਿਨ੍ਹਾਂ ਰੱਖੇ ਚਰਨਾਂ ਹੇਠ, ਜਿਨ੍ਹਾਂ ਰੱਖੇ ਚਰਨਾਂ ਹੇਠ, ਤਿਨ੍ਹਾਂ ਆਪਣਾ ਰੰਗ ਚੜ੍ਹਾਏਂਦਾ। ਰਾਤੀਂ ਸੁੱਤਿਆਂ ਖੋਲ੍ਹੇ ਭੇਤ, ਦਿਨੇ ਜਾਗਦਿਆਂ ਪਰਦਾ ਲਾਹੇਂਦਾ। ਗੁਰਮੁਖਾਂ ਵਿੱਚ ਬਾਲਕ ਰੂਪ ਹੋ ਕੇ ਰਿਹਾ ਖੇਡ, ਗੁਰਮੁਖਾਂ ਵਿੱਚ ਬਾਲਕ ਰੂਪ ਹੋ ਕੇ ਰਿਹਾ ਖੇਡ, ਵੱਡਾ ਛੋਟਾ ਭੇਵ ਨਾ ਕੋਈ ਰਖਾਇਂਦਾ। ਸੰਗਤ, ਉਹ ਛੋਟਾ ਸਤਿਗੁਰ, ਵੱਡਾ ਸਤਿਗੁਰ, ਤੇ ਵੱਡੇ ਸਤਿਗੁਰ ਦਾ ਭੇਵ ਕੋਈ ਨਹੀਂ। ਉਹ ਵੱਡਾ ਬਣ ਜੇ, ਛੋਟਾ ਬਣ ਜੇ, ਉਹਦੀ ਵਡਿਆਈ ਹੈ। ਵੱਡਾ ਛੋਟਾ ਭੇਵ ਨਾ ਕੋਈ ਰਖਾਇਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਲ ਆਪਣਾ ਰਾਹ ਚਲਾਇਂਦਾ। ਹਰ ਸੰਗਤ ਦੱਸੋ ਸਾਚਾ ਗੁਣ, ਗਹਿਰ ਗੰਭੀਰ ਪੁੱਛ ਪਛਾਈਆ। ਤੁਹਾਨੂੰ ਪੁੱਛਦਾ ਕੋਈ ਸਾਚਾ ਗੁਣ ਦੱਸੋ ਜਾਂ ਤੁਹਾਡਾ ਤੇ ਪ੍ਰਭ ਦਾ। ਉਹ ਦੂਰ ਦੁਰਾਡਿਓਂ ਆਏ ਸੁਣ, ਜਿਹੜੇ ਆਏ ਬੈਠੇ ਸੀ, ਦੂਰ ਦੁਰਾਡਿਓਂ ਆਏ ਸੁਣ, ਜੰਡਿਆਲੇ ਆਇਆ ਬੇਪਰਵਾਹੀਆ। ਉਹ ਜੰਡਿਆਲੇ ਬੈਠਾ ਸੀ, ਉਹ ਕਹਿੰਦੇ ਦੂਰ ਦੁਰਾਡਿਓਂ ਸੁਣ ਕੇ ਆਏ ਹੋ ਤੁਸੀਂ ਸਾਰੇ ਕਿ ਆਏਗਾ ਅੱਜ ਬੇਪਰਵਾਹ ਨਿਹਕਲੰਕ ਕਲਕੀ ਅਵਤਾਰ। ਜੋ ਦੂਰ ਦੁਰਾਡਿਓਂ ਆਏ ਸੁਣ, ਜੰਡਿਆਲੇ ਆਇਆ ਬੇਪਰਵਾਹੀਆ। ਗੁਰਮੁਖ ਵਿਰਲੇ ਵਿਰਲੇ ਰਿਹਾ ਚੁਣ, ਜਿਨ੍ਹਾਂ ਆਪਣੀ ਬੂਝ ਬੁਝਾਈ ਆ। ਗੁਰਮੁਖ ਵਿਰਲੇ ਵਿਰਲੇ ਰਿਹਾ ਚੁਣ, ਜਿਨ੍ਹਾਂ ਆਪਣੀ ਬੂਝ ਬੁਝਾਈ ਆ। ਅੰਤਰ ਆਤਮ ਦੇਵੇ ਧੁਨ, ਰਾਗ ਅਨੁਰਾਗੀ ਆਪ ਸੁਣਾਈ ਆ। ਉਹਨਾਂ ਦੇ ਅੰਦਰ ਫਿਰ ਸ਼ਬਦ ਅਨਾਦ ਧੁਨ ਆਤਮਿਕ ਰਾਗ ਚਲਾ ਦਿੰਦਾ ਹੈ। ਸੁਰਤੀ ਸ਼ਬਦ ਮੇਲ, ਸੁਰਤੀ ਸ਼ਬਦ ਮੇਲ, ਸੁਰਤ ਨੂੰ ਸ਼ਬਦ ਨਾਲ ਮੇਲ ਮਿਲਾਉਂਦਾ ਕਿਰਪਾ ਨਾਲ। ਇਸ ਦੇ ਅੱਗੇ ਜਾ ਕੇ ਬਾਣੀ ਸੁਰਤ ਪ੍ਰਭੂ ਦੇ ਚਰਨਾਂ 'ਚ ਆ ਜਾਂਦੀ ਹੈ। ਸੁਰਤੀ ਕਹਿੰਦੀ ਹੈ ਮੈਂ ਕਿਸ ਤਰ੍ਹਾਂ ਤੇਰੇ ਚਰਨਾਂ 'ਚ, ਮੇਰੇ ਤੇ ਕਿਰਪਾ ਕਰ, ਤੇ ਪ੍ਰਭੂ ਕਰਦੇ ਹਨ ਕਿਰਪਾ। ਜੇ ਸਾਡੇ ਸਕੱਤਰ ਸਾਹਿਬ ਟਾਈਮ ਦੇਣਗੇ ਤਾਂ ਸੁਰਤੀ ਦੀ ਗੱਲ ਫਿਰ ਇਸ ਤੋਂ ਅੱਗੇ ਕਰਾਂਗੇ। ਹਾਂ ਚਲੋ। ਸੁਰਤੀ ਸ਼ਬਦ ਮੇਲ ਮਿਲਾਏ ਫੁਨ, ਜੋਗ ਅਭਿਆਸ ਨਾ ਕੋਈ ਕਰਾਈਆ। ਸਾਹਮਣੇ ਬੈਠਾ ਹੋ, ਸਾਹਮਣੇ ਬੈਠਾ ਵੇਖੋ ਹੁਣ, ਜੰਡਿਆਲੇ ਆਇਆ ਸਾਹਮਣੇ ਬੈਠਾ ਵੇਖੋ ਹੁਣ, ਪਿੱਛੇ ਨਜ਼ਰ ਕਿਸੇ ਨਾ ਆਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਬੇਪਰਦਾ ਹੋ ਕੇ, ਬੇਪਰਦਾ ਹੋ ਕੇ ਆਪਣਾ ਪਰਦਾ ਰਿਹਾ ਲਾਹੀਆ, ਆਪਣਾ ਪਰਦਾ ਰਿਹਾ ਲਾਹੀਆ। ਸੋ ਮੇਰੇ ਵੀਰੋ, ਇਹ ਸਾਹਿਬ ਦੀ ਗੱਲ ਆਪਾਂ ਉਸ ਦੀ ਕਰਦੇ ਹਾਂ। ਥੋੜ੍ਹੀ ਗੱਲ ਤੁਹਾਡੇ ਨਾਲ ਕਿ ਦੁਨੀਆ ਨੇ ਕੀ ਕਰਨਾ ਹੈ ਬਾਅਦ ਦੇ ਵਿੱਚ ਇਸ ਸਾਹਿਬ ਦੇ ਪਿੱਛੇ। ਪਾਤਸ਼ਾਹ ਕਹਿੰਦੇ ਹਨ ਕਿ ਸਾਨੂੰ ਭਗਤਾਂ ਨੂੰ ਇਸ ਸਾਹਿਬ ਦੇ ਚਰਨਾਂ ਦੀ ਧੂੜ ਹਮੇਸ਼ਾ ਮੰਗਣੀ ਚਾਹੀਦੀ ਹੈ, ਹਮੇਸ਼ਾ ਇਸ ਦੇ ਚਰਨਾਂ ਦਾ ਦਾਨ ਮੰਗਣਾ ਚਾਹੀਦਾ ਹੈ। ਪ੍ਰਭ ਸਾਨੂੰ ਚਰਨਾਂ ਵਿੱਚ ਰੱਖੀਂ, ਕਿਤੇ ਵਿਛੋੜੀਂ ਨਾ। ਇਹ ਲੇਖ ਹੈ ਥੋੜ੍ਹਾ, ਕਿਉਂਕਿ ਸਮਾਂ ਥੋੜ੍ਹਾ ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝਾ ਕਰਾਂਗੇ। ਨਾਰਦ ਜੀ ਗੰਗਾ ਗੋਦਾਵਰੀ ਜਮਨਾ ਸਰਸਵਤੀ ਜੋ ਪ੍ਰਭ ਦਾ ਖੇਲ ਰਾਵੀ ਕੰਢੇ ਵੇਖਣ ਆਈਆਂ, ਤੇ ਉਹਨਾਂ ਨੂੰ ਸੰਬੋਧਨ ਕਰਕੇ ਕਹਿੰਦਾ ਹੈ ਨਾਰਦ। ਹਾਂ ਹਾਂ, 5-4 ਮਿੰਟ। ਨੀ ਕਮਲੀਓ, ਨੀ ਕਮਲੀਓ, ਅੱਗੇ ਗੁਰ ਅਵਤਾਰ ਪੈਗੰਬਰਾਂ ਦੇ ਘਰਾਂ ਦੇ ਮਾਲਕ ਹੁੰਦੇ ਪੁਜਾਰੀ, ਹੁਣ ਉਹ ਦੱਸ ਅੱਗੇ, ਗੁਰ ਅਵਤਾਰ ਪੈਗੰਬਰਾਂ ਦੇ ਘਰਾਂ ਦੇ ਮਾਲਕ ਹੁੰਦੇ ਪੁਜਾਰੀ, ਪੂਜਾ ਖਾ ਕੇ ਝੱਟ ਲੰਘਾਈ ਆ। ਹੁਣ ਵੀ ਗੁਰ ਅਵਤਾਰ ਪੈਗੰਬਰਾਂ ਦੇ ਘਰਾਂ ਦੇ ਪੁਜਾਰੀ ਨੇ, ਪੂਜਾ ਖਾਂਦੇ ਨੇ, ਰੱਖੇ ਨੇ ਉੱਥੇ ਸਾਰੇ, ਤੁਸੀਂ ਪੈਸੇ ਚਾੜ੍ਹਦੇ ਹੋ ਤੇ ਪੂਜਾ ਖਾ ਕੇ ਮੌਜ ਕਰਦੇ ਨੇ। ਪੂਜਾ ਖਾ ਕੇ ਝੱਟ ਲੰਘਾਈ ਆ। ਹੁਣ ਪੁਰਖ ਅਕਾਲ ਦੇ ਸ਼ਬਦੀ ਧਾਰ ਸੋਂਹਦੇ ਲਿਖਾਰੀ, ਪੁਰਖ ਅਕਾਲ ਦੇ ਸ਼ਬਦੀ ਧਾਰ ਪੰਜ ਲਿਖਾਰੀ ਲਿਖਦੇ, ਸ਼ਬਦੀ ਧਾਰ ਸੋਂਹਦੇ ਲਿਖਾਰੀ, ਪ੍ਰਭ ਦੇ ਨਾਲ ਮਿਲ ਕੇ ਚਾਰੇ ਕੁੰਡਾਂ ਰੰਗ ਰੰਗਾਈ ਆ। ਪ੍ਰਭ ਨੇ ਤਾਂ ਵਡਿਆਈ ਦੇ ਦਿੱਤੀ ਲਿਖਾਰੀਆਂ ਨੂੰ। ਜਿੱਥੇ ਕੋਈ ਨਮਸਕਾਰ ਕਰ ਨਾ ਸਕੇ ਜੁਆਰੀ, ਪ੍ਰਭ ਦੇ ਚਰਨਾਂ 'ਚ ਕੋਈ ਜੁਆਰੀ, ਪਾਤਸ਼ਾਹ ਕਹਿੰਦੇ ਜਿੱਥੇ ਕੋਈ ਨਮਸਕਾਰ ਕਰ ਨਾ ਸਕੇ ਜੁਆਰੀ, ਠੱਗ ਚੋਰ ਯਾਰ ਚਰਨ ਛੋਹਣ ਕੋਇ ਨਾ ਆਈਆ, ਚਰਨ ਛੋਹਣ ਕੋਇ ਨਾ ਪਾਈਆ। ਉਹ ਇਸ ਦਰ ਤੇ ਉਹ ਪੁੱਜੇ ਜਿਹੜਾ ਭਗਤ ਜੋਤ ਨਿਰੰਕਾਰੀ। ਇਸ ਦਰ ਤੇ ਉਹ ਪੁੱਜੇ ਜਿਹੜਾ ਭਗਤ ਜੋਤ ਨਿਰੰਕਾਰੀ, ਦੂਜਾ ਨਜ਼ਰ ਕੋਇ ਨਾ ਆਈਆ। ਉਹ ਕਹਿੰਦਾ ਹੈ ਉਹਨਾਂ ਨੂੰ ਕਮਲੀਆਂ ਨੂੰ, ਨੀ ਸਮਾਂ ਆਉਣਾ, ਨੀ ਸਮਾਂ ਆਉਣਾ, ਪ੍ਰਭ ਦੇ ਚਰਨਾਂ ਦੀ ਧੂੜ ਨਹੀਂ ਮਿਲਣੀ ਛਾਰੀ, ਟਿੱਕੇ ਮਸਤਕ ਨਾ ਕੋਈ ਰਮਾਈਆ। ਸ੍ਰਿਸ਼ਟੀ ਨੇ ਤਰਸਣਾ ਤੜਫਣਾ, ਸ੍ਰਿਸ਼ਟੀ ਨੇ ਤਰਸਣਾ ਤੜਫਣਾ, ਕਿਤੇ ਪ੍ਰਭ ਦੇ ਚਰਨਾਂ ਦੇ ਜੋੜੇ ਦੇ ਬਣ ਜਾਈਏ ਪੁਜਾਰੀ, ਕਿਤੇ ਕੋਈ ਜੋੜਾ ਹੀ ਮਿਲ ਜਾਵੇ ਮੇਰੇ ਸਤਿਗੁਰ ਦਾ ਤੇ ਅਸੀਂ ਉਹਦੇ ਪੁਜਾਰੀ ਬਣ ਜਾਈਏ। ਸ੍ਰਿਸ਼ਟੀ ਨੇ ਤਰਸਣਾ ਤੜਫਣਾ, ਕਿਤੇ ਪ੍ਰਭ ਦੇ ਚਰਨਾਂ ਦੇ ਜੋੜੇ ਦੇ ਬਣੀਏ ਪੁਜਾਰੀ, ਪੁਜਾਰੀਆਂ ਵਾਲਾ ਲੇਖਾ ਫੇਰ ਵੀ ਦੇਣਾ ਮੁਕਾਈਆ। ਇੱਕ ਗੁਰਸਿੱਖ ਅਵਤਾਰ ਸਿੰਘ ਪਟਿਆਲੇ ਰਹਿੰਦਾ ਸੀ, ਕਾਨਪੁਰ ਤੋਂ ਆਇਆ ਜਦੋਂ ਇੰਦਰਾ ਗਾਂਧੀ ਦੇ ਵੇਲੇ ਦੰਗੇ ਹੋਏ, ਕਾਨਪੁਰ ਤੋਂ ਆ ਕੇ ਪਟਿਆਲੇ ਆ ਗਿਆ। ਤੇ ਉਹਦਾ ਲੇਖ ਤਾਂ ਵੱਡਾ ਹੈ, ਪਰ ਉਹ ਇੱਕ ਚੱਪਲ ਲਈ ਫਿਰਦਾ ਸੀ, ਸਾਨੂੰ ਦਿਖਾਉਂਦਾ ਸੀ ਕਿ ਇਹ, ਮੈਂ ਕਿਹਾ ਪਾਤਸ਼ਾਹ, ਉਹ ਕਹਿੰਦਾ, ਮੈਂ ਕਿਹਾ ਪਾਤਸ਼ਾਹ ਸਾਨੂੰ ਕੋਈ ਨਿਸ਼ਾਨੀ ਦੇ ਜਾ, ਤੈਨੂੰ ਯਾਦ ਕਰਿਆ ਕਰੀਏ ਤੇਰੇ, ਹੈਂ। ਉਹ ਪਾਤਸ਼ਾਹ ਕਹਿੰਦੇ ਆ ਮੇਰੀ ਚੱਪਲ ਲੈ ਜਾ। ਉਹ ਚੱਪਲ ਉਹਨੇ ਰੱਖੀ, ਜਿਹੜੇ ਇਹੀ ਕਹਿੰਦੇ ਸ੍ਰਿਸ਼ਟੀ ਨੇ ਤਰਸਣਾ ਤੜਫਣਾ, ਕਿਤੇ ਪ੍ਰਭ ਦੇ ਚਰਨਾਂ ਦੇ ਜੋੜੇ ਦੇ ਬਣੀਏ ਪੁਜਾਰੀ, ਪੁਜਾਰੀਆਂ ਵਾਲਾ ਲੇਖਾ ਫੇਰ ਵੀ ਦੇਣਾ ਮੁਕਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਦਾ ਪਰਦਾ ਆਪ ਉਠਾਈਆ। ਸੋ ਸਾਹਿਬ ਸੱਚੇ ਪਾਤਸ਼ਾਹ ਨੇ ਹਰ ਬਾਣੀ ਰਾਹੀਂ ਇਹ ਸੱਚ ਦੇ ਪਰਦੇ ਆਪ ਖੋਲ੍ਹੇ ਹਨ ਕਿ ਉਹ ਭਗਵਾਨ ਹੈ, ਉਸ ਤੋਂ ਬਿਨਾਂ ਹੋਰ ਕੋਈ ਭਗਵਾਨ ਨਹੀਂ। ਇਹ ਸਾਰੇ ਸਬੂਤ ਉਸ ਪ੍ਰਭ ਨੇ ਮਾਤ ਲੋਕ ਵਿੱਚ ਆ ਕੇ ਆਪਣੇ ਪ੍ਰਗਟਾਵਾ ਕਰਦੇ ਹੋਏ ਦਿੱਤੇ। ਸੋ ਇੱਥੇ ਹੀ ਸਾਹਿਬ ਸੱਚੇ ਪਾਤਸ਼ਾਹ ਦੀ ਸਿਫਤ ਸਲਾਹ ਕਰਦਿਆਂ, ਤੁਹਾਡੇ ਨਾਲ ਬਚਨ ਕਰਦਿਆਂ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ। ਤੇ ਜੈਕਾਰੇ ਉੱਚੀ ਆਵਾਜ਼ ਵਿੱਚ ਲਗਾਉਣੇ ਹਨ, ਜੈਕਾਰੇ ਉੱਚੀ ਆਵਾਜ਼ ਵਿੱਚ ਲਗਾਉਣੇ ਹਨ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।